ਭੂਤ ਬਨ ਚਾਰੀ ਛਿਤ ਛਉਨਾ ਸਭੈ ਦੂਧਾ ਧਾਰੀ। ਭੂਤ ਬਨ ਚਾਰੀ, ਹੁਣ ਕਈ ਜਿੱਥੇ ਲੋਕ ਵੱਸਦੇ ਨੇ ਉਹਨਾਂ ਨੂੰ ਛੱਡ ਕੇ ਜੰਗਲਾਂ 'ਚ, ਹਿਮਾਲਿਆ 'ਚ ਉੱਤੇ ਚਲੇ ਜਾਂਦੇ ਨੇ, ਕਿਸੇ ਨੂੰ ਦਿਖਦੇ ਨਹੀਂ ਗੇ। ਇਹ ਵੀ ਇੱਕ ਕਿਸਮ ਦੀ ਭਗਤੀ ਆ। ਲੋਕੀ ਕਹਿੰਦੇ ਨੇ ਭੂਤ ਦਿਖਦਾ ਨਹੀਂ ਕਿਸੇ ਨੂੰ, ਇਹਨੇ ਜੰਗਲਾਂ 'ਚ ਰਹਿੰਦੇ ਨੇ, ਉਹ ਵੀ ਤਾਂ ਭੂਤ ਹੀ ਨੇ। ਛਿਤ ਛਉਨਾ ਸਭੈ ਦੂਧਾ ਧਾਰੀ, ਕਹਿੰਦੇ ਜਿਹੜੇ ਸ਼ਿਸ਼ੂ ਹੁੰਦੇ ਨੇ, ਜਵਾਕ, ਇਨਫੈਂਟ, ਉਹ ਦੁੱਧ ਹੀ ਪੀਂਦੇ ਨੇ, ਸਾਰੇ ਦੁੱਧਾਧਾਰੀ ਹੋਈ ਨੇ। ਅਤੇ ਇਹ ਕਿੱਡੀ ਕੁ ਵੱਡੀ ਗੱਲ ਆ ਜਿਹੜੇ ਸਿਰਫ ਦੁੱਧ ਦਾ ਸਹਾਰਾ ਲੈ ਕੇ ਜੀਵਨ ਕੱਢਦੇ ਨੇ, ਦੁੱਧਾਧਾਰੀ ਕਹਾਉਂਦੇ ਨੇ ਆਪਣੇ ਆਪ ਨੂੰ। ਇਹ ਕਿੱਡੀ ਕੁ ਵੱਡੀ ਭਗਤੀ ਆ, ਜਵਾਕ ਸਾਰੇ ਦੁੱਧਾਧਾਰੀ ਹੋਈ ਨੇ। ਪੌਣ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ। ਕਈ ਐਸੇ ਵੀ ਭਗਤ ਹੁੰਦੇ ਨੇ, ਪੌਣ ਦੇ ਸਹਾਰੇ ਹੀ ਰਹਿੰਦੇ ਨੇ, ਕੁਝ ਖਾਂਦੇ ਨਹੀਂ ਗੇ, ਛੱਡ ਦਿੰਦੇ ਨੇ, ਆਪਣੇ ਸਰੀਰ ਦੇ ਵਿੱਚੋਂ ਬਿਲਕੁਲ ਖੂਨ ਖਤਮ ਕਰਨਾ ਚਾਹੁੰਦੇ ਨੇ ਉਹ। ਅਸਲ 'ਚ ਕਰਨਾ ਤਾਂ ਉਹਨਾਂ ਨੇ ਲੋਭ ਰਤ ਖਤਮ ਕਰਨੀ ਸੀਗੀ, ਉਹ ਦੂਸਰੀ ਰਤ ਖਤਮ ਕਰਨ ਲੱਗ ਗਏ। ਇਹ ਬਾਬਾ ਫਰੀਦ ਦੇ ਸ਼ਲੋਕਾਂ 'ਚ ਆਉਂਦਾ, ਰੱਤੀ ਰਤ ਨਾ ਨਿਕਲੇ ਜੇ ਤਨ ਰਤ ਨਾ ਹੋਏ, ਐਵੇਂ ਦਾ ਇੱਕ ਸ਼ਲੋਕ ਆ। ਉਹਦੇ ਵਿੱਚ ਇਹਨਾਂ ਪੌਣਾ ਆਹਾਰੀਆਂ ਦੀ ਗੱਲ ਹੋਈ ਹੋਈ ਆ। ਫਿਰ ਉਹ ਹਵਾ ਦੇ ਸਹਾਰੇ ਜਿਉਣ ਲੱਗ ਜਾਂਦੇ ਨੇ। ਉਹਨਾਂ ਨੂੰ ਕਿਹਨਾਂ ਦੇ ਨਾਲ ਤੁਲਨਾ ਕੀਤੀ ਆ? ਭੁਜੰਗ ਜਾਨੀਅਤ ਹੈ। ਭੁਜੰਗ ਹੁੰਦਾ ਸੱਪ, ਜਿਹੜਾ ਭੂਮੀ ਨਾਲ ਜੁੜ ਕੇ ਚੱਲਦਾ ਰੀਂਗ ਕੇ। ਭੁਜੰਗ ਸੱਪ, ਜਦੋਂ ਸਰਦੀਆਂ ਆਉਂਦੀਆਂ ਨੇ ਸੱਪ ਧਰਤੀ 'ਚ ਖੁੱਡਾਂ 'ਚ ਵੜ ਜਾਂਦੇ ਨੇ। ਉਹ ਛੇ ਸੱਤ ਮਹੀਨੇ ਜਦੋਂ ਸਰਦੀਆਂ ਹੁੰਦੀਆਂ ਨੇ ਉਦੋਂ ਕੁਛ ਨਹੀਂ ਖਾਂਦੇ, ਫਿਰ ਉਹ ਹਵਾ ਦੇ ਸਹਾਰੇ ਹੀ ਰਹਿੰਦੇ ਨੇ। ਉਹ ਕਹਿੰਦੇ ਵੀ ਜਿਹੜੇ ਹਵਾ ਦੇ ਸਹਾਰੇ ਰਹਿਣ ਲੱਗ ਜਾਂਦੇ ਨੇ, ਆਪਣੇ ਆਪ ਨੂੰ ਕਮਜ਼ੋਰ ਕਰਨ ਲੱਗ ਜਾਂਦੇ ਨੇ, ਉਹ ਕੋਈ ਭਗਤੀ ਨਹੀਂ ਹੈਗੀ, ਉਹ ਆਪਣੇ ਆਪ ਨੂੰ ਦੁੱਖ ਦੇ ਰਹੇ ਨੇ ਸਿਰਫ, ਉਹ ਸੱਪਾਂ ਦੇ ਬਰਾਬਰ ਨੇ। ਪੌਣ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ, ਉਹਨਾਂ ਨੂੰ ਸੱਪ ਗਿਣੋ, ਉਸ ਤੋਂ ਵੱਧ ਕੁਛ ਨਹੀਂ ਹੈਗੇ। ਤ੍ਰਿਣ ਕੇ ਭਛਈਆ ਧਨ ਲੋਭ ਕੇ ਤਜਈਆ। ਤ੍ਰਿਣ ਕੇ ਭਛਈਆ, ਤ੍ਰਿਣ ਨੂੰ ਖਾਣੇ ਵਾਲੇ, ਡੱਕੇ ਡੁੱਕੇ ਖਾ ਕੇ, ਪੱਤੇ ਪੁੱਤੇ ਖਾ ਕੇ ਜਿਹੜੇ ਜੀਵਨ ਬਤੀਤ ਕਰਦੇ ਨੇ। ਅਤੇ ਧਨ ਲੋਭ ਕੇ ਤਜਈਆ, ਫਿਰ ਉਹ ਧਨ ਦੌਲਤ ਜਾਂ ਲੋਭ ਲਾਲਚ ਤੋਂ ਸਾਰੀ ਦੁਨੀਆ ਤੋਂ ਛੱਡ ਕੇ ਜੰਗਲਾਂ 'ਚ ਰਹਿ ਕੇ ਪੱਤੇ ਪੁੱਤੇ ਖਾਂਦੇ ਨੇ ਫਿਰ ਉਹ। ਇਹ ਕਹਿੰਦੇ ਕੀ ਗੱਲ ਹੋ ਗਈ ਫਿਰ, ਕੀ ਕਰ ਲਿਆ ਉਹਨਾਂ ਨੇ, ਕੀ ਖੱਟ ਲਿਆ, ਕੀ ਮਹਾਨਤਾ ਇਸ ਗੱਲ ਦੇ ਵਿੱਚ ਜੇ ਦੁਨੀਆ ਛੱਡ ਕੇ ਜੰਗਲਾਂ 'ਚ ਜਾ ਕੇ ਪੱਤੇ ਖਾਣ ਲੱਗ ਗਏ। ਇਹ ਧਰਮ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਅਤੇ ਤੋਂ ਗਊਨ ਕੇ ਜਈਆ, ਵੀ ਉਹ ਤਾਂ ਗਊ ਦੇ ਜਾਏ ਨੇ। ਗਊ ਦੇ ਜਾਏ ਮਤਲਬ ਬੌਲਦ, ਬੌਲਦ ਵੀ ਤਾਂ ਕੱਖ ਕੁੱਖ ਖਾ ਕੇ, ਉਹਨਾਂ ਨੂੰ ਨਾ ਕੋਈ ਧਨ ਦੌਲਤ ਦੀ ਲੋਭ ਲਾਲਚ ਆ, ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ। ਉਹ ਤਾਂ ਗਊਆਂ ਦੇ ਜੇ ਤਾਂ ਬੌਲਦ ਨੇ। ਬ੍ਰਿਖ ਭਇਆ ਮਾਨੀਅਤ ਹੈ, ਦਰਖਤ ਹੋ ਗਏ ਉਹ ਤਾਂ। ਕਹਿੰਦੇ ਗੱਲ ਤਾਂ ਤਾਂ ਬਣੇ ਜੇ ਉਹ ਸੱਚ ਦਾ ਗਿਆਨ, ਸੱਚ ਹਾਸਲ ਕਰਨ, ਆਪਣੀ ਹਉਮੈ ਮਾਰ ਕੇ ਸੱਚ ਦਾ ਗਿਆਨ ਹਾਸਲ ਕਰਨ ਆਪਣੇ ਵਜੂਦ ਦਾ। ਜੇ ਉਹਨਾਂ ਕੋਲ ਹੈ ਤਾਂ ਉਹ ਲੋਕਾਂ ਨੂੰ ਦੱਸਣ, ਹੋਰਾਂ ਨੂੰ ਵੀ। ਅਸਲੀ ਦਾਨ ਆ ਜੋ ਉਹ ਦਾਨ ਕਰਨ। ਆਹ ਜੋ ਚੱਜ ਦ ਕਰ ਰਹੇ ਨੇ ਭਗਤੀਆਂ, ਇਹ ਕੋਈ ਭਗਤੀਆਂ ਨਹੀਂ।
ਨਭ ਕੇ ਉਡਈਆ ਤਾਹੇ ਪੰਛੀ ਕੀ ਬੜਈਆ ਦੇਤ। ਹੁਣ ਕਈ ਉਹਨਾਂ ਨੂੰ ਅਸਲੀਅਤ ਦਾ ਤਾਂ ਪਤਾ ਨਹੀਂ, ਉਹਨਾਂ ਨੇ ਸੁਣ ਲਿਆ ਸੁਣੀ ਸੁਣਾਈ ਗੱਲ ਵੀ ਰੱਬ ਇਹੋ ਜਿਹਾ, ਜਿਵੇਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਨੇ, ਉਹਨਾਂ ਨੂੰ ਗੁਰੂ ਦਾ ਤਾਂ ਪਤਾ ਨਹੀਂ, ਗੁਰੂ ਦੀ ਸਮਝ ਨਹੀਂ, ਬਸ ਉਹਦੀ ਵਾਹ ਵਾਹ ਕਰੀ ਜਾਣੀ। ਉਵੇਂ ਰੱਬ ਦੀ ਬਸ ਵਡਿਆਈ 'ਚ ਕਵਿਤਾਵਾਂ ਲਿਖੀ ਜਾਂਦੇ ਸੀਗੇ, ਹਵਾਈ ਗੱਲਾਂ ਕਰਦੇ ਸੀ, ਅਸਮਾਨ 'ਚ ਉੱਡਦੇ ਫਿਰਦੇ ਹੁੰਦੇ ਸੀਗੇ, ਉਹਨਾਂ ਬਾਰੇ ਲਿਖੀ ਆ ਇਹ। ਕਹਿੰਦੇ ਨਭ ਕੇ ਉਡਈਆ, ਜਿਹੜੇ ਹੁਣ ਅਸਮਾਨ 'ਚ ਉੱਡਦੇ ਨੇ, ਤਾਹੇ ਪੰਛੀ ਕੀ ਬੜਈਆ ਦੇਤ, ਹਵਾ ਦੇ ਵਿੱਚ ਲਿਖੀ ਜਾਂਦੇ ਨੇ, ਉਹ ਪੰਛੀਆਂ ਦੀ ਵਡਿਆਈ ਕਰ ਰਹੇ ਨੇ, ਪੰਛੀ ਵੀ ਤਾਂ ਉਡੇ ਰਹੇ ਨੇ। ਬਗੁਲਾ ਬਿੜਾਲ ਬ੍ਰਿਕ ਧਿਆਨ ਠਾਨੀਅਤ ਹੈ। ਹੁਣ ਜਿਹੜੇ ਪੰਡਤ ਵਰਗੇ ਕਈ ਜਾਂ ਕੋਈ ਵੀ ਸਿੱਖਾਂ 'ਚ ਵੀ ਕਈ ਧਿਆਨ ਲਾ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਂ ਕਿਤੇ ਧਿਆਨ ਲਾਉਂਦੇ ਨੇ, ਧਿਆਨ ਲਾ ਕੇ ਆਪਣੇ ਆਪ ਨੂੰ ਮਹਾਨ ਬਣਾਉਣਾ ਅਤੇ ਫਿਰ ਉਹਨਾਂ ਨੇ ਸ਼ਿਕਾਰ ਕਰਨਾ। ਪੰਡਤ ਨੇ ਉਹ ਅੱਖਾਂ ਮੀਚ ਕੇ ਧਿਆਨ ਲਾ ਕੇ ਦਿਖਾਉਂਦੇ ਸੀ ਵੀ ਅਸੀਂ ਭਗਤੀ ਕਰਦੇ ਹਾਂ, ਰੱਬ ਨਾਲ ਜੁੜੇ ਹੋਏ ਹਾਂ। ਲੋਕ ਫਿਰ ਉਹਨਾਂ ਨੂੰ ਵੱਡਾ ਸਮਝਣ ਲੱਗ ਜਾਂਦੇ ਸੀ ਅਤੇ ਖੁਸ਼ ਹੋ ਕੇ ਦਾਨ ਦਿੰਦੇ ਸੀਗੇ। ਉਹ ਆਪਣਾ ਸ਼ਿਕਾਰ ਕਰਨ ਲਈ ਇਹ ਚੱਜ ਕਰਦੇ ਸੀਗੇ। ਉਹਨਾਂ ਨੂੰ ਕਹਿੰਦੇ ਵੀ ਜਿਹੜਾ ਬਗੁਲਾ ਬਿੜਾਲ ਬ੍ਰਿਕ ਧਿਆਨ ਠਾਨੀਅਤ ਹੈ, ਕਿ ਜਿਹੜਾ ਬਘਿਆੜ ਆ, ਬਿੱਲਾ ਅਤੇ ਬੰਗਲਾ ਚੁੱਪ ਕਰਕੇ ਬਹਿ ਜਾਂਦਾ, ਜਾਂ ਡੱਡੂ ਨੇੜੇ ਆਉਂਦਾ ਫਿਰ ਉਹਨੂੰ ਖਾ ਜਾਂਦਾ, ਐਵੇਂ ਬਿੱਲਾ ਚੂਹੇ ਨਾਲ ਕਰਦਾ, ਬਘਿਆੜ, ਇਹ ਸਾਰੇ ਜਾਂ ਸ਼ਿਕਾਰੀ ਲਾ ਲਓ, ਇਹ ਸਾਰੇ ਚੁੱਪ ਸ਼ਾਂਤ ਹੋ ਕੇ ਇੱਕ ਧਿਆਨ ਲਾਉਣ ਦੀ ਉਹ ਗੱਲ ਹੁੰਦੀ ਆ। ਇਹ ਇਸ ਤੋਂ ਵੱਡੀ ਕਹਿੰਦੇ ਕੋਈ ਗੱਲ ਨਹੀਂ, ਇੱਕ ਸ਼ਿ- ਸ਼ਿਕਾਰ ਹਾਸਲ ਕਰਨ ਲਈ ਟਿਕ ਕੇ ਬਹਿੰਦੇ ਨੇ ਜਿਹੜੇ ਧਿਆਨ ਲਾਉਂਦੇ ਨੇ। ਜੇਤੋ ਬੜੇ ਗਿਆਨੀ ਤਿਨੋ ਜਾਨੀ ਪੈ ਬਖਾਨੀ ਨਾਹੀ, ਐਸੇ ਨਾ ਪ੍ਰਪੰਚ ਮਨ ਭੂਲ ਆਨੀਅਤ ਹੈ। ਕਈ ਆਪਣੇ ਆਪ ਨੂੰ ਵੱਡੇ ਗਿਆਨੀ ਮੰਨਦੇ ਨੇ, ਕਹਿੰਦੇ ਅਸੀਂ ਰੱਬ ਪਾ ਲਿਆ। ਫਿਰ ਉਹ ਇਹ ਕਹਿੰਦੇ ਨੇ ਜਿਹਨੂੰ ਰੱਬ ਪਾਇਆ ਤਿਨੇ ਛਪਾਇਆ, ਵੀ ਉਹ ਦੱਸਦੇ ਨਹੀਂ ਕਿਸੇ ਨੂੰ। ਇਹ ਕਹਿੰਦੇ ਸਭ ਤੋਂ ਵੱਡਾ ਫਰਾਡ ਆ, ਬਹੁਤ ਝੂਠੀ ਗੱਲ ਆ। ਜਿਹੜੇ ਆਪਣੇ ਆਪ ਨੂੰ ਗਿਆਨੀ ਸਮਝਦੇ ਨੇ, ਜੇਤੋਂ ਬੜੇ ਗਿਆਨੀ, ਜਿਹੜੇ ਚੱਲ ਇਹਨਾਂ ਉਤਲੀਆਂ ਗੱਲਾਂ 'ਚ ਨਹੀਂ ਆਉਂਦੇ, ਪਰ ਕੁਛ ਮਾੜਾ ਮੋਟਾ ਉਹਨਾਂ ਨੇ ਜਾਣ ਲਿਆ, ਮਾੜਾ ਮੋਟਾ ਜਾਣ ਕੇ ਆਪਣੇ ਆਪ ਨੂੰ ਵੱਡਾ ਮੰਨਣ ਲੱਗ ਗਏ ਅਤੇ ਉਹ ਕਿਸੇ ਨੂੰ ਦੱਸਦੇ ਹੀ ਨਹੀਂ ਗੇ। ਜੇਤੋਂ ਬੜੇ ਗਿਆਨੀ, ਜਿਹੜੇ ਵੱਡੇ ਗਿਆਨੀ, ਤਿਨੋਂ ਜਾਣੀ, ਜਿਨ੍ਹਾਂ ਨੇ ਜਾਣ ਲਈ, ਪੈ ਬਖਾਨੀ ਨਾਹੀ, ਪਰ ਕਿਸੇ ਨੂੰ ਦੱਸਿਆ ਨਹੀਂ। ਐਸੇ ਨਾ ਪਰਪੰਚ ਮਨ ਭੂਲ ਆਨੀਅਤ ਹੈ। ਐਸਾ ਪਖੰਡ ਮਨਾ ਭੁੱਲ ਕੇ ਵੀ ਨਾ ਕਰੀਂ। ਇਹ ਸਿੱਖ ਨੂੰ ਵੀ ਉਪਦੇਸ਼ ਆ ਵੀ ਜੇ ਤੁਹਾਨੂੰ ਸਮਝ ਆਈ ਤਾਂ ਤੁਸੀਂ ਪਖੰਡ ਨਹੀਂ ਕਰਨਾ ਹੈਗਾ। ਜੇ ਜੋ ਅਸਲੀਅਤ ਆ ਤੁਹਾਨੂੰ, ਤੁਸੀਂ ਹੋਰਾਂ ਨੂੰ ਵੀ ਦੱਸਣੀ ਆ, ਜਿੰਨੀ ਦੱਸ ਸਕੋ ਦੱਸੋ। ਜੇ ਕੋਈ ਗਲਤ ਕਰ ਰਿਹਾ ਉਹਨੂੰ ਗਲਤ ਕਹੋ, ਇਹ ਨਹੀਂ ਕਹਿਣਾ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਹੋ, ਇਹ ਗੱਲ ਗਲਤ ਆ। ਜੇ ਕੋਈ ਗਲਤ ਆ ਤਾਂ ਉਹਨੂੰ ਗਲਤ ਕਹੋ, ਜੇ ਕੋਈ ਪਖੰਡ ਹੋ ਰਿਹਾ ਤਾਂ ਉਹਨੂੰ ਪਖੰਡ ਕਹੋ। ਭੂਮ ਕੇ ਸਈਆ ਤਾਹੇ ਭੂਚਰੀ ਕੇ ਜਈਆ ਕਹੈ। ਕਹਿੰਦੇ ਜਿਹੜੇ